ਸ਼ਹਾਦਤ ਬੇਮਿਸਾਲ।
ਦਾਸਤਾਨ ਪਾਤਸ਼ਾਹੀ ਨੌਵੀਂ। ਗੁਰਦੁਆਰਾ ਬੜੀ ਸੰਗਤ ਨੀਚੀ ਬਾਗ, ਜਿੱਥੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਨੇ ਕਰੀਬ 7 ਮਹੀਨੇ ਸੰਗਤਾਂ ਨੂੰ ਪ੍ਰਭੂ ਪਰਮਾਤਮਾ ਦੇ ਇਲਾਹੀ ਉਪਦੇਸ਼ ਦ੍ਰਿੜ ਕਰਵਾਏ ਸਨ। ਗੁਰੂ ਸਾਹਿਬਾਨ ਦੇ ਸਮੇਂ ਗੁਰਦੁਆਰਾ ਸ਼ਬਦ ਹੋਂਦ ਵਿੱਚ ਨਹੀਂ ਸੀ ਆਇਆ। ਜਿੱਥੇ ਵੀ ਗੁਰੂ ਸਾਹਿਬ ਨੇ ਸੰਗਤ ਸਥਾਪਿਤ ਕੀਤੀ ਜਾਂ ਪ੍ਰਚਾਰਕ ਨਿਯੁਕਤ ਕੀਤੇ, ਪ੍ਰਭੂ ਪਰਮਾਤਮਾ ਦੇ ਨਾਮ ਤੇ ਉਪਦੇਸ਼ ਦ੍ਰਿੜ ਕਰਵਾਉਣ ਲਈ ਸਥਾਨ ਬਣਾਏ, ਉਹਨਾਂ ਨੂੰ ਧਰਮਸ਼ਾਲਾ ਜਾਂ ਫਿਰ ਸੰਗਤ ਦਾ ਨਾਮ ਦਿੱਤਾ ਗਿਆ। ਇਸੇ ਕਰਕੇ ਇਤਿਹਾਸ ਵਿੱਚ ਬੜੀ ਸੰਗਤ, ਛੋਟੀ ਸੰਗਤ ਅਤੇ ਸੰਗਤ ਟੋਲਾ, ਇਸ ਤਰ੍ਹਾਂ ਦੇ ਅਨੇਕਾਂ ਇਤਿਹਾਸਿਕ ਸਥਾਨ ਸਾਡੇ ਸਾਹਮਣੇ ਆਉਂਦੇ ਹਨ। ਅੱਜ ਅਸੀਂ ਇਸ video ਰਾਹੀਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਪਾਵਨ ਚਰਨ ਸਪਰਸ਼ ਪ੍ਰਾਪਤ ਇਤਿਹਾਸਿਕ ਸਥਾਨ ਗੁਰਦੁਆਰਾ ਬੜੀ ਸੰਗਤ ਨੀਚੀ ਬਾਗ ਦੇ ਦਰਸ਼ਨ ਕਰਾਂਗੇ। ਵਾਰਾਣਸੀ ਵਿਖੇ ਸੁਸ਼ੋਭਿਤ ਗੁਰਦੁਆਰਾ ਬੜੀ ਸੰਗਤ ਨੀਚੀ ਬਾਗ ਨੇ ਆਪਣੇ ਅੰਦਰ ਸਿੱਖ ਇਤਿਹਾਸ ਦਾ ਬੇਸ਼ਕੀਮਤੀ ਦਸਤਾਵੇਜ਼ ਸੰਭਾਲਿਆ ਹੋਇਆ ਹੈ। ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਪਾਵਨ ਚਰਨਾਂ ਦੀ ਛੋਹ ਪ੍ਰਾਪਤ ਇਸ ਪੁਰਾਤਨ ਇਤਿਹਾਸਿਕ ਗੁਰਦੁਆਰੇ ਦਾ ਵਰਤਮਾਨ ਜਿਤਨਾ ਖੂਬਸੂਰਤ ਹੈ, ਇਸ ਦੀ ਉਸਾਰੀ ਦੇ ਪਿਛਲੀ ਕਹਾਣੀ ਉਤਨੀ ਹੀ ਰੋਚਕ ਹੈ। ਨੀਚੀ ਬਾਗ ਦੇ ਇਸ ਇਤਿਹਾਸਿਕ ਗੁਰਦੁਆਰੇ ਨਾਲ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬਚਪਨ ਦੀਆਂ ਯਾਦਾਂ ਵੀ ਜੁੜੀਆਂ ਹੋਈਆਂ ਹਨ। ਇਤਿਹਾਸਿਕ ਦਸਤਾਵੇਜ਼ਾਂ ਅਨੁਸਾਰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨੇ ਨੀਚੀ ਬਾਗ ਦੇ ਵਸਨੀਕ ਭਾਈ ਕਲਿਆਣ ਜੀ ਦੇ ਘਰ ਕਰੀਬ 7 ਮਹੀਨਿਆਂ ਦਾ ਸਮਾਂ ਬਤੀਤ ਕਰਦਿਆਂ ਸੰਗਤਾਂ ਨੂੰ ਪ੍ਰਭੂ ਪਰਮਾਤਮਾ ਦੇ ਇਲਾਹੀ ਉਪਦੇਸ਼ ਦ੍ਰਿੜ ਕਰਵਾਏ ਸਨ, ਜਿੱਥੇ ਮਗਰੋਂ ਗੁਰੂ ਸਾਹਿਬ ਦੀ ਯਾਦ ਵਿੱਚ ਇਸ ਸਥਾਨ ਉੱਤੇ ਗੁਰਦੁਆਰਾ ਬੜੀ ਸੰਗਤ ਨੀਚੀ ਬਾਗ ਦਾ ਨਿਰਮਾਣ ਕਰਵਾਇਆ ਗਿਆ। ਜਿਸ ਵੇਲੇ ਸ੍ਰੀ ਗੁਰੂ ਤੇਗ ਬਹਾਦਰ ਜੀ ਨੀਚੀ ਬਾਗ ਤੋਂ ਆਪਣੀ ਅਗਲੀ ਯਾਤਰਾ ਲਈ ਰਵਾਨਾ ਹੋਣ ਲੱਗੇ ਤਾਂ ਸਿੱਖ ਸ਼ਰਧਾਲੂ ਇਸ ਵਿਛੋੜੇ ਵੇਲੇ ਉਦਾਸ ਹੋ ਗਏ ਸਨ। ਸਿੱਖਾਂ ਦਾ ਪਿਆਰ ਤੇ ਸਤਿਕਾਰ ਵੇਖ ਕੇ ਗੁਰੂ ਜੀ ਨੇ ਉਹਨਾਂ ਨੂੰ ਆਪਣਾ ਚੋਲਾ ਅਤੇ ਖੜਾਵਾਂ ਦਿੰਦੇ ਹੋਏ ਕਿਹਾ ਕਿ ਜਦੋਂ ਵੀ ਮੇਰੀ ਯਾਦ ਆਵੇ ਤਾਂ ਇਹਨਾਂ ਵਸਤਾਂ ਦੇ ਦਰਸ਼ਨ ਕਰ ਲੈਣਾ, ਤੁਹਾਨੂੰ ਮੇਰਾ ਦਰਸ਼ਨ ਹੋ ਜਾਵੇਗਾ। ਅੱਜ ਗੁਰੂ ਸਾਹਿਬ ਜੀ ਦੇ ਉਸ ਪਾਵਨ ਪਵਿੱਤਰ ਚਰਨ ਸਪਰਸ਼ ਪ੍ਰਾਪਤ ਇਤਿਹਾਸਿਕ ਸਥਾਨ ਉੱਤੇ ਗੁਰਦੁਆਰਾ ਬੜੀ ਸੰਗਤ ਨੀਚੀ ਬਾਗ ਸੁਸ਼ੋਭਿਤ ਹੈ, ਜਿੱਥੇ ਗੁਰੂ ਸਾਹਿਬ ਜੀ ਦਾ ਉਹ ਇਤਿਹਾਸਿਕ ਚੋਲਾ ਅਤੇ ਖੜਾਵਾਂ ਸੰਗਤਾਂ ਦੇ ਦਰਸ਼ਨਾਂ ਲਈ ਸੰਭਾਲੀਆਂ ਗਈਆਂ ਹਨ।